ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਸ਼ਰੀਕ ਦਾ ਭਾਗ ਦੂਜਾ ਲੈ ਕੇ। ਆਓ ਸ਼ੁਰੂ ਕਰੀਏ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਨਿਤਿਕਾ, ਕਮਾਲ ਆ, ਅੱਜ ਦੇ ਇਹ ਮਤਲਬੀ ਜ਼ਮਾਨੇ 'ਚ ਇਦਾਂ ਦੇ ਲੋਕ ਮਿਲਦੇ ਨੇ ਜੋ ਸਾਰੀ ਉਮਰ ਤੁਹਾਡੇ ਕੋਲ ਕੰਮ ਕਰਦੇ ਹੀ ਕੱਢਦੇ ਨੇ। ਤੁਹਾਡੀ ਗੱਲ ਦਾ ਯਕੀਨ ਤਾਂ ਨਹੀਂ ਆ ਰਿਹਾ, ਪਰ ਚਲੋ ਕੋਈ ਗੱਲ ਨਹੀਂ, ਕਰ ਲੈਂਦੇ ਆ। ਤੇ ਆਹ ਦੋ ਸਿਪਾਹੀ ਪਿੰਦਾ ਤੇ ਕਰਮਾ ਇਹ ਕੌਣ ਨੇ? ਗੁਰੀ, ਇਹਨਾਂ ਨੂੰ ਮੇਰੇ ਬਾਪੂ ਦੇ ਆਪਾਂ ਦੋ ਬਾਡੀਗਾਰਡ ਵੀ ਕਹਿ ਸਕਦੇ। ਇਹ ਹਮੇਸ਼ਾ ਸਾਏ ਦੇ ਵਾਂਗੂ ਮੇਰੇ ਬਾਪੂ ਦੇ ਨਾਲ ਰਹਿੰਦੇ ਆ। ਇੰਨੇ ਨੂੰ ਗੁਰੀ ਦਾ ਫੋਨ ਰਿੰਗ ਕਰਨ ਲੱਗਾ। ਜਦ ਉਸਨੇ ਜੇਬ ਚੋਂ ਫੋਨ ਕੱਢਿਆ ਤਾਂ ਬਾਪੂ ਦਾ ਨਾਮ ਦੇਖ ਕੇ ਡਰ ਗਿਆ। ਫੋਨ ਕੰਨ ਨੂੰ ਲਾ ਕੇ ਕਹਿਣ ਲੱਗਾ, ਹਾਂਜੀ ਬਾਪੂ ਜੀ, ਮੈਂ ਬਸ ਆ ਗਿਆ, ਪੰਜ ਮਿੰਟਾਂ 'ਚ ਘਰ ਆ ਗਿਆ। ਕੇਹਰ, ਉਹ ਮੇਰੀ ਗੱਲ ਸੁਣ, ਘਰ ਨੂੰ ਆਉਂਦਾ ਹੋਇਆ ਮੁਰਗਾ ਲੈ ਆਵੀਂ। ਮੱਘਰ ਤੋਂ ਘਰ ਮਹਿਮਾਨ ਆਏ ਹੋਏ ਨੇ, ਛੇਤੀ ਕਰ, ਦੇਰ ਨਾ ਲਗਾਈ। ਗੁਰੀ, ਹਾਂਜੀ ਮੈਂ ਬਸ ਹੁਣੇ ਆ ਗਿਆ। ਨਿਤਿਕਾ, ਕਿੰਨਾ ਡਰਦੇ ਹੋ ਤੁਸੀਂ ਆਪਣੇ ਪਾਪਾ ਤੋਂ, ਆਵਾਜ਼ ਤੱਕ ਤੁਹਾਡੀ ਕੰਬ ਰਹੀ ਸੀ। ਗੁਰੀ, ਇਹ ਡਰ ਨਹੀਂ ਆ ਜੀ, ਇਹੀ ਤਾਂ ਸਾਡਾ ਪਿਆਰ ਆ, ਪਰ ਤੁਸੀਂ ਸ਼ਾਇਦ ਇਹ ਗੱਲ ਅਜੇ ਨਹੀਂ ਸਮਝੋਗੇ। ਚਲੋ ਚੰਗਾ ਜੀ, ਮੈਂ ਹੁਣ ਚੱਲਦਾ ਹਾਂ, ਤੁਸੀਂ ਵੀ ਘਰ ਜਾਓ, ਇੱਥੇ ਹੀ ਬੈਠੇ ਨਾ ਰਹਿਣਾ। ਵੈਸੇ ਵੀ ਰਾਤ ਨੂੰ ਇੱਥੇ ਨਸ਼ੇ ਪੱਤੇ ਵਾਲੇ ਬੰਦੇ ਬਹੁਤ ਪੈਂਦੇ ਆ। ਤੁਸੀਂ ਇੱਕ ਗੱਲ ਭੁੱਲ ਰਹੇ ਹੋ, ਸ਼ਾਇਦ ਤੁਸੀਂ ਮੈਨੂੰ ਪਿੰਡ ਦਿਖਾਉਣ ਦਾ ਵਾਅਦਾ ਕੀਤਾ ਸੀ। ਨਿਤਿਕਾ ਉਸੇ ਟਰੈਕਟਰ ਦੇ ਕੋਲ ਆਉਂਦੇ ਹੋਏ ਕਹਿਣ ਲੱਗੀ। ਗੁਰੀ, ਹਾਂਜੀ, ਪਰ ਉਹ ਤਾਂ ਹੁਣ ਮੁਮਕਿਨ ਨਹੀਂ ਆ, ਹਨੇਰਾ ਹੋ ਰਿਹਾ ਏ। ਨਿਤਿਕਾ, ਤੁਸੀਂ ਇੱਕ ਕੰਮ ਕਰੋ, ਮੈਨੂੰ ਆਪਣਾ ਨੰਬਰ ਦੇਵੋ, ਅਗਲੀ ਵਾਰੀ ਮੈਂ ਦਿਨੇ ਆਵਾਂਗੀ ਤੇ ਤੁਸੀਂ ਮੈਨੂੰ ਆਪਣਾ ਪਿੰਡ ਦਿਖਾਓਗੇ। ਗੁਰੀ ਨੂੰ ਕੁਝ ਸੋਚਦੇ ਹੋਏ ਦੇਖ ਕੇ ਫਿਰ ਨਿਤਿਕਾ ਕਹਿਣ ਲੱਗੀ, ਕੀ ਹੋਇਆ ਹੁਣ ਤੁਸੀਂ ਇਹ ਨਾ ਕਹਿਣਾ ਤੁਹਾਨੂੰ ਨੰਬਰ ਯਾਦ ਨਹੀਂ ਜਾਂ ਮੈਂ ਕੁੜੀਆਂ ਨੂੰ ਆਪਣਾ ਨੰਬਰ ਨਹੀਂ ਦਿੰਦਾ। ਗੁਰੀ, ਤੁਸੀਂ ਸਹੀ ਕਿਹਾ, ਮੈਂ ਅੱਜ ਤੱਕ ਕਿਸੇ ਕੁੜੀ ਨੂੰ ਆਪਣਾ ਨੰਬਰ ਨਹੀਂ ਦਿੱਤਾ। ਕਾਲਜ 'ਚ ਵੀ ਮੰਗਿਆ ਤਾਂ ਬਹੁਤ ਜਣੀਆਂ ਨੇ ਸੀ, ਪਰ ਮੈਂ ਕਦੇ ਕਿਸੇ ਨੂੰ ਨਹੀਂ ਦਿੱਤਾ। ਨਿਤਿਕਾ, ਇਦਾਂ ਕਿਉਂ? ਕੁੜੀ ਨੂੰ ਨੰਬਰ ਦੇਣ ਦਾ ਮਤਲਬ ਇਹ ਥੋੜਾ ਹੁੰਦਾ ਆ ਕਿ ਉਹ ਕੁੜੀ ਨੂੰ ਤੁਹਾਡੇ 'ਚ ਇੰਟਰਸਟਿਡ ਹੈ ਜਾਂ ਤੁਹਾਡੇ ਨਾਲ ਪਿਆਰ ਕਰਦੀ ਆ। ਮਿਸਟਰ, ਸ਼ਾਇਦ ਤੁਹਾਨੂੰ ਇਹ ਨਹੀਂ ਪਤਾ ਕਿ ਕੁਝ ਰਿਸ਼ਤੇ ਦੋਸਤੀ ਦੇ ਵੀ ਹੁੰਦੇ ਨੇ ਜੋ ਪਿਆਰ ਤੋਂ ਵੀ ਵੱਧ ਕੇ ਹੁੰਦੇ ਨੇ। ਮੈਨੂੰ ਵੀ ਇਸ ਦੋਸਤੀ ਦੇ ਰਿਸ਼ਤੇ ਨਾਤੇ ਹੀ ਦੋ, ਮੈਂ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ, ਇਹ ਮੇਰਾ ਵਾਅਦਾ ਆ, ਕਹਿ ਕੇ ਆਪਣਾ ਫੋਨ ਉਸ ਦੇ ਵੱਲ ਵਧਾਇਆ। ਗੁਰੀ ਨੇ ਕੁਝ ਸੋਚਦੇ ਹੋਏ ਨੇ ਨਿਤਿਕਾ ਦਾ ਫੋਨ ਫੜਿਆ ਤੇ ਆਪਣਾ ਨੰਬਰ ਡਾਇਲ ਕਰਕੇ ਆਪਣੇ ਫੋਨ ਤੇ ਰਿੰਗ ਕੀਤੀ। ਨੰਬਰ ਸੇਵ ਕਰਕੇ ਉਸ ਨੂੰ ਫੋਨ ਵਾਪਸ ਫੜਾ ਦਿੱਤਾ। ਫਿਰ ਗੁਰੀ ਜਾ ਕੇ ਟਰੈਕਟਰ ਉੱਤੇ ਬੈਠ ਗਿਆ, ਹੱਥ ਹਿਲਾ ਕੇ ਨਿਤਿਕਾ ਨੂੰ ਬਾਈ ਕੀਤਾ, ਆਪਣੇ ਰਾਹ ਪੈ ਗਿਆ।
ਫਿਰ ਵਾਢੀਆਂ ਦੇ ਦਿਨ ਆ ਜਾਣ ਕਾਰਨ ਗੁਰੀ ਖੇਤ ਦੇ ਕੰਮਾਂ 'ਚ ਬਿਜ਼ੀ ਹੋ ਗਿਆ। ਵਾਢੀ ਖਤਮ ਕਰਕੇ ਅਗਲੀ ਫਸਲ ਲਈ ਖੇਤ ਤਿਆਰ ਕਰਕੇ ਫਸਲ ਬੀਜ ਦਿੱਤੀ ਗਈ। ਇਸ ਸਭ ਕਰਦੇ ਦੋ ਮਹੀਨੇ ਕਿੱਦਾਂ ਲੰਘੇ, ਪਤਾ ਹੀ ਨਾ ਲੱਗਿਆ। ਇੱਕ ਦਿਨ ਗੁਰੀ ਜਦ ਖੇਤ ਵਾਹ ਰਿਹਾ ਸੀ ਤਾਂ ਉਸ ਨੂੰ ਨਿਤਿਕਾ ਦਾ ਫੋਨ ਤੇ ਮੈਸੇਜ ਆਇਆ। ਉਸਨੇ ਸ਼ਾਮ ਨੂੰ ਨਹਿਰ ਕਿਨਾਰੇ ਆਉਣ ਨੂੰ ਕਿਹਾ। ਖੇਤ ਦੀ ਵਾਹੀ ਦਾ ਕੰਮ ਨਿਮੇੜ ਕੇ ਉਹ ਸ਼ਾਮ ਨੂੰ ਜਦ ਨਹਿਰ ਕਿਨਾਰੇ ਪਹੁੰਚਿਆ ਤੇ ਨਹਿਰ ਵਾਲੇ ਪੁਲ ਤੇ ਬਿੱਲਾ ਆਪਣੇ ਦੋਸਤਾਂ ਨਾਲ ਜੀਪ ਰੋਡ ਦੇ ਵਿਚਕਾਰ ਲਗਾ ਕੇ ਬੈਠਾ ਦਾਰੂ ਪੀ ਰਿਹਾ ਸੀ। ਗੁਰੀ ਨੂੰ ਆਪਣੇ ਸਾਹਮਣੇ ਟਰੈਕਟਰ ਤੇ ਬੈਠਾ ਹਾਰਨ ਵਜਾਉਂਦਾ ਦੇਖ ਕੇ ਬਿੱਲੇ ਨੂੰ ਗੁੱਸਾ ਆ ਗਿਆ। ਉਹ ਜੀਪ 'ਚੋਂ ਉਤਰ ਕੇ ਉਸਦੇ ਕੋਲ ਆ ਕੇ ਕਹਿਣ ਲੱਗਾ, ਕੀ ਗੱਲ ਮੱਖਣਾ, ਬੜੀ ਕਾਹਲੀ 'ਚ ਆਂ? ਟਾਈਮ ਦਿੱਤਾ ਆ ਸਹੇਲੀ ਨੂੰ। ਉਹ ਸਾਨੂੰ ਵੀ ਲੈ ਚੱਲੋ ਨਾਲ, ਫਿਰ ਅਸੀਂ ਵੀ ਦਰਸ਼ਨ ਕਰ ਲਵਾਂਗੇ ਆਪਣੀ ਭਾਬੀ ਜੀ ਦੇ। ਗੁਰੀ, ਬਕਵਾਸ ਬੰਦ ਕਰ, ਲੱਗਦਾ ਤੂੰ ਪਿਛਲੀ ਵਾਰ ਦੀ ਮਾਰ ਭੁੱਲ ਗਿਆ। ਚੁੱਪ ਕਰਕੇ ਆਪਣੀ ਜੀਪ ਸਾਈਡ ਤੇ ਕਰ, ਮੈਂ ਜਾਣਾ ਆ। ਬਿੱਲਾ, ਨਾ ਮਿੱਠਿਆ ਨਾ, ਤੇਰੀ ਉਸ ਦਿਨ ਕੁੱਟ ਮੈਂ ਕਿੱਦਾਂ ਭੁੱਲ ਜਾਊਂ? ਆ ਟਾਂਕੇ ਲੱਗੇ ਦੇਖ ਰਿਹਾ ਆ ਮੇਰੀ ਗੱਲ੍ਹ ਤੇ? ਮੈਂ ਜਦ ਵੀ ਸ਼ੀਸ਼ਾ ਦੇਖਦਾ ਆ ਨਾ, ਮੇਰਾ ਖੂਨ ਖੌਲ ਉੱਠਦਾ ਆ। ਤੇਰੇ ਦਿੱਤੇ ਇਹ ਜ਼ਖਮ ਕੇ ਅੱਜ ਮੌਕਾ ਮਿਲਿਆ ਏ ਹਿਸਾਬ ਬਰਾਬਰ ਕਰਨ ਦਾ। ਉਹ ਮੁੰਡਿਓ, ਲਿਆਓ ਸਾਲਿਓ ਇੱਥੇ ਆਪਣੇ ਪਿਓ ਦੀ ਬਰਾਤ ਸ਼ਾਈ ਨੂੰ, ਚੁੱਕੋ ਆਪਣੇ ਹਥਿਆਰ, ਕਰੀਏ ਇਸ ਦਾ ਕਿੱਸਾ ਵੀ ਅੱਜ ਖਤਮ। ਲੈ ਵੇ ਮਿੱਠਿਆ, ਕਰ ਲੈ ਆਪਣੇ ਉਸ ਰੱਬ ਨੂੰ ਯਾਦ, ਕਹਿ ਕੇ ਉਸ ਨੂੰ ਗਲੇ ਤੋਂ ਫੜ ਲਿਆ। ਆਪਣਾ ਗਲਾ ਛੁਡਾਉਂਦੇ ਹੋਏ ਗੁਰੀ ਨੇ ਲੱਤ ਮਾਰ ਕੇ ਬਿੱਲੇ ਨੂੰ ਪਿੱਛੇ ਨੂੰ ਸੁੱਟ ਦਿੱਤਾ। ਟਰੈਕਟਰ ਤੋਂ ਉਤਰ ਕੇ ਆਪਣੀ ਡਾਂਗ ਕੱਢਦੇ ਹੋਏ ਕਹਿਣ ਲੱਗਾ, ਪੁੱਤ, ਆਪਣੇ ਮਨ ਵਹਿਮ ਚੋਂ ਕੱਢ ਦੇ ਕਿ ਤੂੰ ਮੈਨੂੰ ਹੱਥ ਲਾ ਕੇ ਸੁੱਕਾ ਮੁੜ ਜਾਵੇਂਗਾ। ਕੱਲਾ ਨਹੀਂ ਮੈਂ ਮਰਦਾ, ਚਾਰ ਬੰਦਿਆਂ ਨੂੰ ਨਾਲ ਲੈ ਕੇ ਮਰੂੰ। ਜੇ ਇੰਨਾ ਹੀ ਖੂਨ ਉਬਾਲੇ ਮਾਰਦਾ ਆ ਨਾ, ਤਾਂ ਆਜੋ ਫਿਰ ਅੱਜ ਦੇਖਦੇ ਆਂ ਕਿਸ ਦੇ ਤਿਲਾਂ 'ਚ ਕਿੰਨਾ ਕੁ ਤੇਲ ਆ, ਕਹਿ ਕੇ ਡਾਂਗ ਮੋਢੇ ਤੇ ਰੱਖ ਕੇ ਖੜ ਗਿਆ। ਬਿੱਲਾ ਆਪ ਤਾਂ ਲੜਨ ਲਈ ਅੱਗੇ ਆਇਆ ਨਹੀਂ, ਆਪਣੇ ਦੋਸਤਾਂ ਨੂੰ ਲੜਨ ਲਈ ਅੱਗੇ ਕਰ ਦਿੱਤਾ। ਗੁਰੀ ਨੇ ਕੱਲੇ-ਕੱਲੇ ਨੂੰ ਦੜਾ ਦੜਾ ਕੇ ਕੁੱਟਿਆ। ਜਦ ਬਿੱਲੇ ਦੀ ਵਾਰੀ ਆਈ ਤਾਂ ਉਸ ਦਾ ਦੋ ਕੁ ਹੀ ਲੱਗੀਆਂ ਸਨ, ਉਹ ਜੀਪ ਲੈ ਕੇ ਉੱਥੋਂ ਭੱਜ ਗਿਆ। ਜਦ ਗੁਰੀ ਆਪਣੇ ਕੱਪੜੇ ਝਾੜ ਕੇ ਟਰੈਕਟਰ ਤੇ ਬੈਠਣ ਲੱਗਾ, ਉਦੋਂ ਹੀ ਇੱਕ ਗੱਡੀ ਉਸ ਦੇ ਕੋਲ ਆ ਕੇ ਰੁਕੀ। ਗੱਡੀ 'ਚੋਂ ਨਿਤਿਕਾ ਉਤਰ ਕੇ ਬਾਹਰ ਆਈ ਤੇ ਕਹਿਣ ਲੱਗੀ, ਗੁਰੀ, ਹੁਣ ਇਹ ਸਭ ਕੀ ਹੋ ਰਿਹਾ ਸੀ? ਗੁਰੀ, ਕੀ ਹੋ ਰਿਹਾ ਸੀ? ਤੁਸੀਂ ਕਿਸ ਦੀ ਗੱਲ ਕਰ ਰਹੇ ਹੋ? ਨਿਤਿਕਾ, ਇੰਨੇ ਭੋਲੇ ਕਿਉਂ ਬਣ ਰਹੇ ਹੋ ਜਿਵੇਂ ਕੁਝ ਪਤਾ ਹੀ ਨਾ ਹੋਵੇ? ਮੈਂ ਇਸ ਦੀ ਗੱਲ ਕਰ ਰਹੀ ਹਾਂ, ਆਹਾ ਜੋ ਤੁਹਾਡੇ ਟਰੈਕਟਰ ਪਿੱਛੇ ਲੁੱਕ ਕੇ ਬੈਠਾ ਆ। ਕੌਣ ਆ ਇਹ? ਗੁਰੀ, ਉਹ ਤੇਰੀ, ਉਹ ਤੂੰ ਤਾਂ ਸੁੱਕਾ ਰਹਿ ਹੀ ਗਿਆ, ਇੱਧਰ ਆ ਕਾਕਾ। ਉਸ ਨੂੰ ਬਾਂਹ ਤੋਂ ਫੜ ਕੇ ਕੋਲ ਖਿੱਚਦੇ ਹੋਏ ਕਹਿਣ ਲੱਗਾ। ਜਦ ਉਹ ਉਸਦੇ ਕੋਲ ਆਇਆ ਤਾਂ ਗੁਰੀ ਨੇ ਉਸਦੇ ਖਿੱਚ ਕੇ ਥੱਪੜ ਮਾਰਿਆ ਤੇ ਭਜਾ ਦਿੱਤਾ। ਫਿਰ ਗੁਰੀ ਕਹਿਣ ਲੱਗਾ, ਉਹ ਕਾਫੀ ਦਿਨਾਂ ਦੀ ਹੱਥਾਂ ਤੇ ਖਾਰਿਸ਼ ਹੋ ਰਹੀ ਸੀ।
ਉਸ ਨੂੰ ਸ਼ਾਂਤ ਕਰ ਰਿਹਾ ਸੀ। ਨਿਤਿਕਾ, ਇਹ ਤਾਂ ਉਹ ਵੀ ਮਾਰ ਕੁਟਾਈ ਕਰਕੇ। ਤੈਨੂੰ ਪਤਾ ਤੂੰ ਕਿਵੇਂ ਜਾਨਵਰਾਂ ਵਾਂਗੂ ਉਹਨਾਂ ਨੂੰ ਕੁੱਟ ਰਿਹਾ ਸੀ? ਮੈਂ ਸਭ ਆਪਣੀ ਅੱਖੀਂ ਦੇਖਿਆ ਆ। ਜੇ ਕਿਸੇ ਨੂੰ ਕੋਈ ਗੰਭੀਰ ਸੱਟ ਫੇਟ ਲੱਗ ਜਾਂਦੀ ਤਾਂ ਫੇਰ? ਗੁਰੀ, ਇਹ ਤਾਂ ਸਾਡਾ ਨਿੱਤ ਦਾ ਕੰਮ ਆ ਜੀ। ਚਲੋ ਛੱਡੋ ਇਹ ਸਭ, ਅੱਜ ਆਪ ਸਾਨੂੰ ਕਿਵੇਂ ਯਾਦ ਕਰ ਲਿਆ? ਨਿਤਿਕਾ, ਮੈਨੂੰ ਸਮਝ ਨਹੀਂ ਆ ਰਹੀ ਮੈਂ ਤੁਹਾਨੂੰ ਕਿਵੇਂ ਦੱਸਾਂ। ਮੈਂ ਸ਼ਾਇਦ ਬਹੁਤ ਵੱਡੀ ਪ੍ਰੋਬਲਮ 'ਚ ਫਸਦੀ ਜਾ ਰਹੀ ਹਾਂ। ਮੈਨੂੰ ਜਦ ਵੀ ਕਦੇ ਤੁਹਾਡੀ ਲੋੜ ਪਏਗੀ ਤਾਂ ਤੁਸੀਂ ਮੇਰਾ ਸਾਥ ਦੇਵੋਗੇ ਨਾ? ਗੁਰੀ, ਪਰ ਗੱਲ ਕੀ ਆ, ਹੋਇਆ ਕੀ ਆ, ਮੈਨੂੰ ਕੁਝ ਦੱਸੋ ਤਾਂ ਸਹੀ। ਨਿਤਿਕਾ, ਮੈਨੂੰ ਲੱਗਦਾ ਹੈ ਮੇਰੀ ਜਾਨ ਨੂੰ ਖਤਰਾ ਹੈ। ਮੈਨੂੰ ਜਦ ਵੀ ਕਦੇ ਤੁਹਾਡੀ ਲੋੜ ਪਈ ਤਾਂ ਤੁਸੀਂ ਮੇਰੀ ਹੈਲਪ ਕਰੋਗੇ? ਗੁਰੀ, ਲੈ ਐਵੇਂ ਕਿਵੇਂ ਮੈਂ ਪੂਰੀ ਗੱਲ ਜਾਣੇ ਬਿਨਾਂ ਤੁਹਾਨੂੰ ਜਵਾਨ ਕਰ ਦੇਵਾਂ? ਮੈਨੂੰ ਘੱਟੋ ਘੱਟ ਗੱਲ ਦਾ ਤਾਂ ਪਤਾ ਹੋਵੇ ਕਿਸ ਤਰ੍ਹਾਂ ਤੁਹਾਨੂੰ ਆਪਣੀ ਜਾਨ ਦਾ ਖਤਰਾ ਹੈ। ਨਿਤਿਕਾ, ਉਹ ਸਭ ਦੱਸਣ ਦਾ ਹਾਲੇ ਮੇਰੇ ਕੋਲ ਟਾਈਮ ਨਹੀਂ ਆ। ਮੈਂ ਤਾਂ ਸੁਣਿਆ ਸੀ ਪਿੰਡਾਂ ਵਾਲੇ ਬਹਾਦਰ ਹੀ ਬਹੁਤ ਹੁੰਦੇ ਆ, ਇਹ ਆਪਣੀ ਦੋਸਤੀ ਨਿਭਾਉਣ ਲਈ ਸਿਰ ਧੜ ਦੀ ਬਾਜੀ ਤੋਂ ਵੀ ਨਹੀਂ ਡਰਦੇ, ਪਰ ਉਹ ਸ਼ਾਇਦ ਹੁਣ ਬੀਤੇ ਸਮੇਂ ਦੀਆਂ ਗੱਲਾਂ ਹੋ ਗਈਆਂ ਨੇ। ਚਲੋ ਕੋਈ ਗੱਲ ਨਹੀਂ, ਚੰਗਾ ਮੈਂ ਫਿਰ ਚੱਲਦੀ ਹਾਂ। ਗੁਰੀ, ਇੱਕ ਮਿੰਟ, ਹੁਣ ਗੱਲ ਜਦੋਂ ਸਾਡੇ ਪਿੰਡਾਂ ਵਾਲਿਆਂ ਦੀ ਇੱਜ਼ਤ ਤੇ ਹੀ ਆ ਗਈ ਏ ਨਾ, ਮੇਰੀ ਵੀ ਇਹ ਜ਼ੁਬਾਨ ਆ, ਜਦ ਵੀ ਮੇਰੀ ਲੋੜ ਪਈ ਤਾਂ ਬਸ ਆਵਾਜ਼ ਦੇਣਾ, ਮੈਂ ਹਾਜ਼ਰ ਹੋਵਾਂਗਾ। ਨਿਤਿਕਾ, thank you ਜੀ, ਚੰਗਾ ਮੈਂ ਹੁਣ ਚੱਲਦੀ ਹਾਂ। ਇੰਨਾ ਕਹਿ ਕੇ ਉਸਨੇ ਗੱਡੀ ਸਟਾਰਟ ਕੀਤੀ ਤੇ ਆਪਣੇ ਰਾਹ ਚੱਲ ਪਈ। ਉਧਰ ਦੂਜੇ ਪਾਸੇ ਬਿੱਲਾ ਜਦ ਸਾਹੋ ਸਾਹ ਹੋਇਆ ਆਪਣੇ ਘਰ ਪਹੁੰਚਿਆ ਤਾਂ ਗੱਜਣ ਉਸ ਨੂੰ ਦੇਖ ਕੇ ਕਹਿਣ ਲੱਗਾ, ਓਏ ਬਿੱਲਿਆ ਇੱਧਰ ਆ, ਆ ਕੀ ਹਾਲ ਬਣਾਇਆ ਆ? ਬਿੱਲਾ, ਉਹ ਬਾਪੂ ਗੁਰੀ ਨੇ ਅੱਜ ਫੇਰ। ਗੱਜਣ, ਸਾਲਾ ਲੱਗਦਾ ਗੁਰੀ ਦਾ, ਉਹ ਮੈਂ ਤੈਨੂੰ ਲੋਕਾਂ ਤੋਂ ਛਿੱਤਰ ਖਾਣ ਨੂੰ ਜੰਮਿਆ ਆ? ਕਦੇ ਕਦੇ ਤਾਂ ਮੈਨੂੰ ਐਵੇਂ ਲੱਗਦਾ ਆ ਜਿਵੇਂ ਤੂੰ ਮੇਰੀ ਔਲਾਦ ਹੀ ਨਹੀਂ। ਉਹ ਕੱਲ੍ਹ ਦੇ ਜਵਾਕ ਤੋਂ ਸਾਲਾ ਰੋਜ਼ ਛਿੱਤਰ ਖਾ ਕੇ ਆ ਜਾਂਦਾ ਆ। ਕਿੰਨਾ ਛੋਟਾ ਆ ਉਹ ਉਮਰ 'ਚ ਤੇਰੇ ਤੋਂ। ਹੁਣ ਝਾਕਦਾ ਕੀ ਆ ਬਿਟਰ ਬਿਟਰ ਮੇਰੇ ਵੱਲ? ਵਗ ਜਾ ਇੱਥੋਂ, ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ, ਨਹੀਂ ਗੋਲੀ ਮਾਰ ਦੂੰ ਸਾਲੇ ਦੇ। ਤੈਨੂੰ ਜੰਮਣ ਨਾਲੋਂ ਤਾਂ ਚੰਗਾ ਸੀ ਕੋਈ ਕੁੜੀ ਹੀ ਜੰਮ ਪੈਂਦੀ, ਘੱਟੋ ਘੱਟ ਰੋਟੀਆਂ ਬਣਾ ਕੇ ਚਾਰ ਬੰਦਿਆਂ ਦੀਆਂ ਢਿੱਡ ਤਾਂ ਭਰਦੀ। ਬਿੱਲਾ ਡਰਦਾ ਮਾਰਾ ਅੰਦਰ ਨੂੰ ਭੱਜ ਗਿਆ। ਉਸਦੇ ਜਾਣ ਤੋਂ ਬਾਅਦ ਗੱਜਣ ਕਹਿਣ ਲੱਗਾ, ਇਹ ਕੱਲ੍ਹ ਦੇ ਜਵਾਕ ਨੇ ਸਾਲਾ ਮੇਰੇ ਨੱਕ 'ਚ ਦਮ ਕਰ ਰੱਖਿਆ ਏ। ਉਸਤਾਦ ਜੀ, ਜੇ ਕਹੋ ਤਾਂ ਮੌਕਾ ਜਿਹਾ ਦੇਖ ਕੇ ਇੱਧਰ ਉੱਧਰ ਕਰਵਾ ਦਈਏ। ਉਸ ਦਾ ਚਮਚਾ ਸ਼ਿੰਦਾ ਕਹਿਣ ਲੱਗਾ। ਗੱਜਣ, ਓਏ ਨਹੀਂ ਓਏ, ਸਿਆਣੇ ਕਹਿੰਦੇ ਆ ਆਪਣੇ ਦੁਸ਼ਮਣ ਨੂੰ ਕਦੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਇੱਕ ਗੱਲ ਤਾਂ ਮੰਨਣੀ ਪਊ, ਸਾਲਾ ਜਿਗਰਾ ਬਹੁਤ ਵੱਡਾ ਆ ਮੇਰੇ ਭਤੀਜੇ ਦਾ। ਸ਼ਿੰਦਿਆ, ਜਿੱਦਣ ਕੁੰਡੀਆਂ ਦੇ ਸਿੰਗ ਫਸ ਗਏ ਨਾ, ਪਤਾ ਤਾਂ ਫੇਰ ਲੱਗੂ ਕਿਹਦੇ ਡੌਲਿਆਂ 'ਚ ਕਿੰਨਾ ਜ਼ੋਰ ਆ। ਸੱਚੀ ਸਵਾਦ ਬਹੁਤ ਆਊ ਸ਼ਰੀਕਪੁਣਾ ਨਿਭਾਉਣ ਦਾ। ਅੱਜ ਉਸ ਦਾ ਟਾਈਮ ਆ, ਕਰ ਲੈਣ ਦੋ ਉਸ ਨੂੰ ਮਨ ਮਰਜ਼ੀਆਂ। ਜਿੱਦਣ ਸਮਾਂ ਆਪਣੇ ਹੱਕ 'ਚ ਹੋਇਆ ਨਾ, ਕੱਲੀ ਕੱਲੀ ਇਹਨਾਂ ਦੀ ਪਾਈ ਹੋਈ ਭਾਜੀ ਸੂਦ ਸਮੇਤ ਮੋੜੂ।
ਗੁਰੀ ਸ਼ਾਮ ਨੂੰ ਘਰ ਆਇਆ, ਰੋਟੀ ਖਾ ਕੇ ਆਪਣੇ ਕਮਰੇ 'ਚ ਲੇਟ ਗਿਆ। ਅੱਜ ਉਹ ਪਤਾ ਨਹੀਂ ਕਿਉਂ ਬਾਰ-ਬਾਰ ਨਿਤਿਕਾ ਬਾਰੇ ਸੋਚੀ ਜਾ ਰਿਹਾ ਸੀ ਕਿ ਆਖਿਰ ਕੀ ਗੱਲ ਕੀ ਆ, ਉਸ ਨੂੰ ਕਿਸ ਤੋਂ ਆਪਣੀ ਜਾਨ ਦਾ ਖਤਰਾ ਹੈ। ਇਹ ਸੋਚਦੇ ਸੋਚਦੇ ਉਸ ਨੂੰ ਕਦ ਨੀਂਦ ਆ ਗਈ ਪਤਾ ਹੀ ਨਾ ਲੱਗਿਆ। ਨਿਤਿਕਾ ਪਿੱਛੇ ਕੁਝ ਬੰਦੇ ਪਏ ਹੋਏ ਸਨ। ਉਹ ਨਹਿਰ ਕਿਨਾਰੇ ਭੱਜਦੀ ਹੋਈ ਪਿੰਡ ਵੱਲ ਨੂੰ ਆ ਰਹੀ ਸੀ। ਜਦੋਂ ਉਹ ਨਹਿਰ ਵਾਲੇ ਪੁਲ ਕੋਲ ਪਹੁੰਚੀ ਤਾਂ ਇੰਨੇ ਨੂੰ ਕਿਸੇ ਨੇ ਉਸਦੇ ਸਿਰ ਤੇ ਪਿੱਛਿਓਂ ਵਾਰ ਕੀਤਾ ਤੇ ਉਹ ਮੂੰਹ ਭਾਰ ਜ਼ਮੀਨ ਤੇ ਡਿੱਗ ਪਈ। ਅਚਾਨਕ ਗੁਰੀ ਦੀ ਅੱਖ ਖੁੱਲੀ ਤਾਂ ਉਹ ਉੱਠ ਕੇ ਬੈਠ ਗਿਆ। ਜਦ ਟਾਈਮ ਦੇਖਿਆ ਤਾਂ ਤੜਕੇ ਦੇ ਚਾਰ ਵਜੇ ਹੋਏ ਸਨ। ਉਸਨੇ ਪਸੀਨੇ ਨਾਲ ਭਿੱਜਿਆ ਆਪਣਾ ਚਿਹਰਾ ਸਾਫ਼ ਕੀਤਾ ਤੇ ਫਿਰ ਪਾਣੀ ਪੀਣ ਲਈ ਜਦ ਉਸਨੇ ਜੱਗ ਚੁੱਕਿਆ ਤਾਂ ਵਿੱਚ ਪਾਣੀ ਨਾ ਹੋਣ ਕਰਕੇ ਉਹ ਖਾਲੀ ਜੱਗ ਲੈ ਕੇ ਰਸੋਈ ਵੱਲ ਨੂੰ ਚੱਲ ਪਿਆ। ਪਾਣੀ ਪੀ ਕੇ ਆ ਕੇ ਆਪਣੇ ਮੰਜੇ ਤੇ ਪੈ ਗਿਆ। ਮੁੜ ਕੇ ਉਸਨੇ ਦੁਬਾਰਾ ਸੌਣ ਦੀ ਕੋਸ਼ਿਸ਼ ਕੀਤੀ ਪਰ ਉਹਨੂੰ ਨੀਂਦ ਹੀ ਨਾ ਆਈ। ਉਹ ਪਿਆ ਇੱਧਰ ਉੱਧਰ ਪਾਸੇ ਮਾਰਦਾ ਰਿਹਾ। ਜਦ ਉਸਦੀ ਅੱਖ ਲੱਗੀ ਤਾਂ ਸਵੇਰ ਹੋ ਗਈ ਸੀ। ਉਹ ਉੱਠ ਕੇ ਆਪਣੀ ਬੇਬੇ ਨਾਲ ਧਾਰਾਂ ਕੱਢਣ ਲਈ ਤੁਰ ਪਿਆ। ਧਾਰਾਂ ਕੱਢਣ ਤੋਂ ਬਾਅਦ ਜਦੋਂ ਉਹ ਦੁੱਧ ਲੈ ਕੇ ਰਸੋਈ 'ਚ ਰੱਖਣ ਚਲਾ ਸੀ ਤਾਂ ਉਹ ਆਪਣੀ ਬੇਬੇ ਨੂੰ ਕਹਿਣ ਲੱਗਾ, ਬੇਬੇ, ਕੀ ਸਵੇਰੇ ਤੜਕੇ ਆਏ ਸੁਪਨੇ ਸੱਚ ਹੁੰਦੇ ਆ? ਬੇਬੇ, ਪੁੱਤ ਕਹਿੰਦੇ ਤਾਂ ਇਹੀ ਆ ਕਿ ਉਹ ਸੱਚ ਹੁੰਦੇ ਆ, ਬਾਕੀ ਤਾਂ ਰੱਬ ਹੀ ਜਾਣਦਾ ਆ ਕਿ ਕਿੰਨੇ ਕੁ ਸੱਚ ਹੁੰਦੇ ਨੇ, ਪਰ ਤੂੰ ਕਿਉਂ ਪੁੱਛ ਰਿਹਾ ਆ? ਗੁਰੀ, ਬੇਬੇ ਕੁਝ ਵੀ ਨਹੀਂ, ਬਸ ਐਵੇਂ ਹੀ। ਫਿਰ ਦੁੱਧ ਲੈ ਕੇ ਰਸੋਈ 'ਚ ਆ ਗਿਆ। ਕੁਝ ਦਿਨਾਂ ਬਾਅਦ ਗੁਰੀ ਸ਼ਹਿਰ ਨੂੰ ਆਪਣੇ ਬਾਪੂ ਨਾਲ ਆੜ੍ਹਤੀ ਕੋਲ ਕੋਈ ਕੰਮ ਆਇਆ ਸੀ ਤਾਂ ਰਸਤੇ 'ਚ ਆਪਣੇ ਬਾਪੂ ਨੂੰ ਆੜ੍ਹਤੀ ਕੋਲ ਛੱਡ ਕੇ ਆਪ ਆਪਣੇ ਯਾਰ ਦੋਸਤ ਦੇ ਨਾਲ ਵਿਆਹ ਤੇ ਜਾਣ ਲਈ ਕੱਪੜੇ ਲੈਣ ਲਈ ਚਲਾ ਗਿਆ। ਇੱਕ ਦੁਕਾਨ ਤੇ ਗਿਆ। ਕੱਪੜੇ ਲੈ ਕੇ ਜਦੋਂ ਉਹ ਕਾਹਲੀ 'ਚ ਬਿਨਾਂ ਦੇਖੇ ਪਿੱਛੇ ਨੂੰ ਮੁੜਿਆ ਤਾਂ ਇੱਕ ਕੁੜੀ ਨਾਲ ਟਕਰਾ ਗਿਆ। ਉਹ ਕੁੜੀ ਡਿੱਗ ਪਈ। ਗੁਰੀ ਉਸ ਨੂੰ ਸੌਰੀ ਕਹਿੰਦੇ ਹੋਏ ਜਦ ਉਸ ਦਾ ਸਮਾਨ ਇਕੱਠਾ ਕਰਕੇ ਉਸ ਨੂੰ ਫੜਾਉਣ ਲੱਗਾ ਤਾਂ ਉਹ ਕੁੜੀ ਬਿਨਾਂ ਉਸ ਦੀ ਕੋਈ ਗੱਲ ਸੁਣੇ ਉਸ ਨੂੰ ਮੰਦਾ ਚੰਗਾ ਬੋਲਣਾ ਸ਼ੁਰੂ ਕਰ ਦਿੱਤਾ। ਜਦ ਗੁਰੀ ਨੇ ਉਸ ਨੂੰ ਸਮਾਨ ਫੜਾਇਆ ਤਾਂ ਸਮਾਨ ਫੜਦੇ ਹੋਏ ਨਿਤਿਕਾ ਨੇ ਉਸ ਦੇ ਵੱਲ ਦੇਖਿਆ ਤੇ ਕਹਿਣ ਲੱਗੀ, ਓ ਗੁਰੀ ਤੁਸੀਂ, ਉਹ ਵੀ ਇੱਥੇ ਅਚਾਨਕ ਕਿਵੇਂ? ਸੌਰੀ, ਮੈਂ ਕਿੰਨਾ ਕੁਝ ਤੁਹਾਨੂੰ ਬੋਲ ਗਈ। ਗੁਰੀ, ਕੋਈ ਗੱਲ ਨਹੀਂ ਜੀ, ਗਲਤੀ ਤਾਂ ਮੇਰੀ ਹੀ ਸੀ, ਮੈਂ ਬਿਨਾਂ ਦੇਖੇ ਕਾਹਲੀ ਨਾਲ ਪਿੱਛੇ ਮੁੜ ਗਿਆ ਸੀ। ਮੈਂ ਮੇਰੇ ਦੋਸਤ ਦੇ ਵਿਆਹ ਤੇ ਜਾਣ ਲਈ ਕੁਝ ਸ਼ਾਪਿੰਗ ਕਰਨ ਆਇਆ ਸੀ, ਉਹ ਹੋ ਗਈ, ਸੋ ਹੁਣ ਪਿੰਡ ਨੂੰ ਵਾਪਸ ਜਾ ਰਿਹਾ ਹਾਂ। ਨਿਤਿਕਾ, ਇੰਨੀ ਜਲਦੀ? ਥੋੜੀ ਦੇਰ ਸਾਡੇ ਕੋਲ ਵੀ ਰੁਕ ਜਾਓ, ਕੁਝ ਖਾ ਪੀ ਕੇ ਚਲੇ ਜਾਣਾ। ਗੁਰੀ, ਨਹੀਂ ਜੀ, ਫਿਰ ਕਦੇ ਸਹੀ, ਬਾਪੂ ਜੀ ਆੜ੍ਹਤੀਏ ਦੀ ਹੱਟੀ ਤੇ ਬੈਠੇ ਮੇਰਾ ਇੰਤਜ਼ਾਰ ਕਰ ਰਹੇ ਹੋਣਗੇ। ਨਿਤਿਕਾ, ਉਹ ਫੇਰ ਤਾਂ ਤੁਹਾਨੂੰ ਜਾਣਾ ਚਾਹੀਦਾ ਆ, ਵੈਸੇ ਕਿਹੜੀ ਸਾਈਡ ਨੂੰ ਜਾਣਾ ਆ ਤੁਸੀਂ? ਗੁਰੀ, ਬਾਈਪਾਸ ਵਾਲੀ ਸਾਈਡ ਨੂੰ। ਕਿਉਂ? ਨਿਤਿਕਾ, ਸੱਚੀ ਮੇਰਾ ਘਰ ਵੀ ਰਸਤੇ 'ਚ ਹੀ ਪੈਂਦਾ, ਪਲੀਜ਼ ਤੁਸੀਂ ਮੈਨੂੰ ਮੇਰੇ ਘਰ ਛੱਡ ਦੇਵੋਗੇ? ਮੇਰੀ ਫਰੈਂਡ ਪਤਾ ਨਹੀਂ ਮੈਨੂੰ ਇਕੱਲੀ ਨੂੰ ਛੱਡ ਕੇ ਕਿੱਥੇ ਚਲੀ ਗਈ ਆ।
ਹੁਣ ਉਸਦਾ ਫੋਨ ਵੀ ਨਹੀਂ ਲੱਗ ਰਿਹਾ। ਗੁਰੀ, ਆ ਜਾਓ ਜੀ। ਫਿਰ ਬਾਹਰ ਆ ਕੇ ਉਸਨੇ ਆਪਣੇ ਬੁਲੇਟ ਦੀ ਕਿੱਕ ਮਾਰੀ ਤੇ ਚੱਲ ਪਏ। ਉਹ ਦੋਵੇਂ ਕੁਝ ਦੇਰ ਬਾਅਦ ਨਿਤਿਕਾ ਦੇ ਘਰ ਪਹੁੰਚ ਗਏ। ਫਿਰ ਉਸਦਾ ਧੰਨਵਾਦ ਕਰਦੇ ਹੋਏ ਨਿਤਿਕਾ ਨੇ ਬਾਈ ਕੀਤੀ ਤੇ ਆਪਣੇ ਘਰ ਦੇ ਅੰਦਰ ਚਲੀ ਗਈ। ਫਿਰ ਗੁਰੀ ਆਪਣੇ ਬਾਪੂ ਨਾਲ ਵਾਪਸ ਪਿੰਡ ਨੂੰ ਆ ਗਿਆ। ਦਿਨ ਲੰਘਦੇ ਗਏ। ਗੁਰੀ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਿਆ। ਇੱਕ ਦਿਨ ਦੁਪਹਿਰ ਨੂੰ ਗੁਰੀ ਨੂੰ ਨਿਤਿਕਾ ਦਾ ਫੋਨ ਆਇਆ। ਉਹ ਬਹੁਤ ਘਬਰਾਈ ਹੋਈ ਸੀ। ਉਸਨੇ ਗੁਰੀ ਨੂੰ ਹੁਣੇ ਆਪਣੇ ਘਰ ਆਉਣ ਲਈ ਕਿਹਾ ਤੇ ਬਿਨਾਂ ਉਸਦੀ ਕੋਈ ਵੀ ਗੱਲ ਸੁਣੇ, ਜਵਾਬ ਦਿੱਤੇ ਬਗੈਰ ਹੀ ਨਿਤਿਕਾ ਨੇ ਫੋਨ ਕੱਟ ਦਿੱਤਾ। ਗੁਰੀ ਜਲਦੀ ਨਾਲ ਉਸਦੇ ਘਰ ਪਹੁੰਚਿਆ। ਉਹ ਘਰ ਦੇ ਗੇਟ ਅੰਦਰ ਹਲੇ ਵੜਿਆ ਹੀ ਸੀ, ਉਦੋਂ ਹੀ ਉਸ ਨੂੰ ਗੋਲੀ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਉਹ ਬੁਲੇਟ ਤੋਂ ਉਤਰ ਕੇ ਭੱਜ ਕੇ ਅੰਦਰ ਗਿਆ। ਜਦ ਅੰਦਰ ਆਇਆ ਤਾਂ ਦੇਖਿਆ ਇੱਕ ਔਰਤ ਜ਼ਖਮੀ ਹੋਈ ਫਰਸ਼ ਤੇ ਪਈ ਸੀ, ਦਰਦ ਨਾਲ ਕਰਾਹ ਰਹੀ ਸੀ। ਗੁਰੀ ਉਸਦੇ ਕੋਲ ਪਹੁੰਚਿਆ ਉਹਨਾਂ ਦੀ ਨਬਜ਼ ਦੇਖਣ ਲਈ। ਅਚਾਨਕ ਉਸ ਔਰਤ ਨੇ ਅੱਖਾਂ ਖੋਲ੍ਹੀਆਂ ਤੇ ਗੁਰੀ ਵੱਲ ਦੇਖ ਕੇ ਕਹਿਣ ਲੱਗੀ, ਤੂੰ ਆ ਗਿਆ ਗੁਰਜੀਤ ਪੁੱਤ, ਮੈਨੂੰ ਪੂਰਾ ਯਕੀਨ ਸੀ ਤੂੰ ਜ਼ਰੂਰ ਆਏਗਾ। ਮੇਰੀ ਧੀ ਦੀ ਜ਼ਿੰਦਗੀ ਹੁਣ ਤੇਰੇ ਹੱਥ ਵਿੱਚ ਆ। ਉਸ ਨੂੰ ਇੱਥੋਂ ਬਚਾ ਕੇ ਸਿੱਧਾ ਕਚਹਿਰੀ ਚਲਾ ਜਾ। ਉੱਥੇ ਤੈਨੂੰ ਮੇਰਾ ਵਕੀਲ ਬੱਤਰਾ ਮਿਲੇਗਾ, ਉਹ ਬਾਕੀ ਸਭ ਕੁਝ ਤੈਨੂੰ ਸਮਝਾ ਦੇਵੇਗਾ। ਨਾਲੇ ਆਪਣੀ ਮਾਂ ਦਿਆਲ ਕੌਰ ਨੂੰ ਕਹੀਂ ਉਹ ਮੇਰੀ ਧੀ ਦਾ ਖਿਆਲ ਰੱਖੇ। ਮੈਂ ਆਪਣਾ ਕੀਤਾ ਵਾਅਦਾ ਨਿਭਾ ਚੱਲੀ ਆਂ ਪੁੱਤ, ਮੇਰੀ ਧੀ ਦਾ ਹੱਥ ਕਦੇ ਨਾ ਛੱਡੀਂ। ਉਸ ਕਮਰੇ 'ਚ ਆ ਮੇਰੀ ਧੀ। ਇੰਨਾ ਕਹਿ ਕੇ ਉਹ ਖਾਮੋਸ਼ ਹੋ ਗਈ। ਇਸ ਤੋਂ ਪਹਿਲਾਂ ਗੁਰੀ ਨੂੰ ਕੁਝ ਸਮਝ ਲੱਗਦਾ ਕਿ ਆਖਿਰ ਇਹ ਹੋ ਕੀ ਰਿਹਾ ਹੈ, ਉਸ ਨੂੰ ਸਾਹਮਣੇ ਵਾਲੇ ਕਮਰੇ 'ਚੋਂ ਕਿਸੇ ਦੇ ਰੋਣ ਕੁਰਲਾਉਣ ਦੀ ਆਵਾਜ਼ ਸੁਣਾਈ ਦਿੱਤੀ। ਉਹ ਜਲਦੀ ਨਾਲ ਉਸ ਕਮਰੇ ਵੱਲ ਨੂੰ ਭੱਜਿਆ। ਜਦ ਜਾ ਕੇ ਦੇਖਿਆ, ਦਰਵਾਜ਼ਾ ਖੋਲ੍ਹਿਆ ਤਾਂ ਇੱਕ ਆਦਮੀ ਨਿਤਿਕਾ ਨੂੰ ਮਾਰ ਰਿਹਾ ਸੀ। ਉਸ ਤੋਂ ਇੱਕ ਪੇਪਰ ਉੱਤੇ ਜ਼ਬਰਦਸਤੀ ਸਾਈਨ ਕਰਵਾ ਰਿਹਾ ਸੀ। ਗੁਰੀ ਜਦ ਉਸ ਨੂੰ ਛੁਡਵਾਉਣ ਲਈ ਅੱਗੇ ਵਧਿਆ ਤਾਂ ਉਸਨੇ ਦੇਖਦੇ ਹੀ ਉਸ ਤੇ ਗੰਨ ਤਾਣ ਦਿੱਤੀ। ਉਸ ਆਦਮੀ ਦਾ ਧਿਆਨ ਜਦ ਗੁਰੀ ਵੱਲ ਸੀ ਤਾਂ ਨਿਤਿਕਾ ਨੇ ਟੇਬਲ ਤੇ ਪਿਆ ਫੁੱਲਦਾਨ ਚੁੱਕਿਆ ਤੇ ਉਸਦੇ ਸਿਰ ਤੇ ਮਾਰਿਆ। ਉਹ ਉੱਥੇ ਹੀ ਜ਼ਮੀਨ ਤੇ ਡਿੱਗ ਪਿਆ। ਫਿਰ ਗੁਰੀ ਕਹਿਣ ਲੱਗਾ, ਨਿਤਿਕਾ, ਇਹ ਸਭ ਕੀ ਹੋ ਰਿਹਾ ਹੈ? ਉਹ ਬਾਹਰ ਕੌਣ ਔਰਤ ਮਰੀ ਪਈ ਆ ਤੇ ਇਹ ਆਦਮੀ ਤੈਨੂੰ ਕਿਉਂ ਮਾਰ ਰਿਹਾ ਸੀ? ਨਿਤਿਕਾ, ਗੁਰੀ, ਹਲੇ ਇਹਨਾਂ ਸਭ ਗੱਲਾਂ ਦਾ ਵਕਤ ਨਹੀਂ ਆ, ਤੂੰ ਪਲੀਜ਼ ਪਹਿਲਾਂ ਮੇਰੇ ਨਾਲ ਜਲਦੀ ਨਾਲ ਕਚਹਿਰੀ ਚੱਲ, ਮੈਂ ਤੈਨੂੰ ਬਾਅਦ 'ਚ ਇਹ ਸਭ ਕੁਝ ਸਮਝਾਵਾਂਗੀ। ਫਿਰ ਨੀਤਿਕਾ ਉਸ ਨੂੰ ਜਲਦੀ ਨਾਲ ਆਪਣੇ ਨਾਲ ਲੈ ਕੇ ਕਚਹਿਰੀ ਨੂੰ ਨਿਕਲ ਪਈ। ਜਦ ਉਹ ਦੋਵੇਂ ਕਚਹਿਰੀ ਪਹੁੰਚੇ ਤਾਂ ਵਕੀਲ ਬਤਰਾ ਪਹਿਲਾਂ ਹੀ ਉਹਨਾਂ ਦਾ ਕਚਹਿਰੀ ਦੇ ਬਾਹਰ ਖੜਾ ਇੰਤਜ਼ਾਰ ਕਰ ਰਿਹਾ ਸੀ। ਉਹ ਉਹਨਾਂ ਦੋਵਾਂ ਨੂੰ ਨਾਲ ਲੈ ਕੇ ਮੈਰਿਜ ਰਜਿਸਟਰਾਰ ਦੇ ਦਫ਼ਤਰ ਆ ਗਿਆ। ਕਮਰੇ ਦੇ ਅੰਦਰ ਆਉਂਦੇ ਸਾਰ ਹੀ ਗੁਰੀ ਰੁਕਿਆ ਤੇ ਕਹਿਣ ਲੱਗਾ, ਇੱਕ ਮਿੰਟ, ਮੈਨੂੰ ਪਹਿਲਾਂ ਇਹ ਦੱਸੋ ਇਹ ਸਭ ਚੱਲ ਕੀ ਰਿਹਾ ਹੈ? ਨਾਲੇ ਮੈਂ ਇੱਥੇ ਤੁਹਾਡੇ ਨਾਲ ਕੋਈ ਵਿਆਹ ਕਰਵਾਉਣ ਲਈ ਨਹੀਂ ਆਇਆ। ਹਾਂ, ਮੈਂ ਸਿਰਫ ਤੁਹਾਡੀ ਹੈਲਪ ਕਰਨ ਲਈ ਆਇਆ ਹਾਂ, ਜੋ ਸ਼ਾਇਦ ਮੈਂ ਕਰ ਚੁੱਕਾ ਹਾਂ। ਹੁਣ ਮੈਨੂੰ ਇੱਥੋਂ ਜਾਣਾ ਚਾਹੀਦਾ ਆ। ਨਿਤਿਕਾ, ਗੁਰੀ ਇੱਕ ਮਿੰਟ, ਪਤਾ ਨਹੀਂ ਤੁਸੀਂ ਮੇਰੇ ਬਾਰੇ ਕੀ ਸੋਚ ਰਹੇ ਹੋਵੋਗੇ, ਪਰ ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ। ਤੈਨੂੰ ਪਤਾ ਹੁਣੇ ਕੁਝ ਦੇਰ ਪਹਿਲਾਂ ਜਿਸ ਔਰਤ ਨੇ ਤੇਰੀਆਂ ਬਾਹਾਂ 'ਚ ਦਮ ਤੋੜਿਆ, ਉਹ ਔਰਤ ਕੋਈ ਹੋਰ ਨਹੀਂ, ਮੇਰੀ ਮਾਂ, ਮੇਰੀ ਮੰਮਾ ਸੀ। ਉਹਨਾਂ ਨੂੰ ਮਾਰਨ ਵਾਲਾ ਇਨਸਾਨ ਵੀ ਹੋਰ ਕੋਈ ਨਹੀਂ, ਮੇਰੇ ਪਾਪਾ ਹਨ। ਜੇ ਅੱਜ ਤੂੰ ਨਾ ਆਉਂਦਾ ਤਾਂ ਬਚਣਾ ਮੈਂ ਵੀ ਨਹੀਂ ਸੀ। ਅੱਜ ਸਿਰਫ ਤੇਰੇ ਇੱਕ ਸਾਈਨ ਨਾਲ ਮੇਰੀ ਜ਼ਿੰਦਗੀ ਬਚ ਸਕਦੀ ਏ। ਵੈਸੇ ਵੀ ਇਹ ਇੱਕ ਕੰਟਰੈਕਟ ਮੈਰਿਜ ਆ। ਤੂੰ ਪਹਿਲਾਂ ਆਰਾਮ ਨਾਲ ਸਾਰੀਆਂ ਸ਼ਰਤਾਂ ਪੜ੍ਹ ਲਾ, ਫਿਰ ਸਾਈਨ ਕਰੀਂ। ਕਹਿੰਦੇ ਆ ਮਰਦੇ ਹੋਏ ਇਨਸਾਨ ਦੀ ਆਖਰੀ ਇੱਛਾ ਜ਼ਰੂਰ ਪੂਰੀ ਕਰਨੀ ਚਾਹੀਦੀ ਆ। ਮੇਰੀ ਮੰਮਾ ਨੇ ਤੁਹਾਨੂੰ ਇਹ ਕਿਹਾ ਹੋਵੇਗਾ ਨਾ ਕਿ ਮੇਰੀ ਧੀ ਦਾ ਕਦੇ ਹੱਥ ਨਾ ਛੱਡੀਂ। ਗੁਰੀ ਹੈਰਾਨ ਪਰੇਸ਼ਾਨ ਹੋਇਆ ਕਦੇ ਨਿਤਿਕਾ ਵੱਲ ਦੇਖ ਰਿਹਾ ਸੀ, ਕਦੇ ਪੇਪਰਾਂ ਵੱਲ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ। ਕੁਝ ਦੇਰ ਬਾਅਦ ਉਸਨੇ ਰੱਬ ਨੂੰ ਯਾਦ ਕਰਕੇ ਪੇਪਰਾਂ ਉੱਤੇ ਸਾਈਨ ਕਰ ਦਿੱਤੇ। ਫਿਰ ਦੋਵਾਂ ਨੇ ਇੱਕ ਦੂਜੇ ਦੀ ਗਲ 'ਚ ਹਾਰ ਪਾ ਕੇ ਪਿਕ ਕਰਵਾਈਆਂ। ਫਿਰ ਉਹ ਦੋਵੇਂ ਆ ਕੇ ਬਾਹਰ ਹਾਲ 'ਚ ਲੱਗੇ ਬੈਂਚ ਤੇ ਬੈਠ ਗਏ। ਕੁਝ ਦੇਰ ਚੁੱਪ ਬੈਠੇ ਰਹਿਣ ਤੋਂ ਬਾਅਦ ਗੁਰੀ ਕਹਿਣ ਲੱਗਾ, ਨਿਤਿਕਾ, ਇਹ ਤੁਸੀਂ ਬਿਲਕੁਲ ਠੀਕ ਨਹੀਂ ਕੀਤਾ। ਜਦ ਮੇਰੇ ਇਸ ਕੰਟਰੈਕਟ ਵਾਲੇ ਵਿਆਹ ਦੀ ਗੱਲ ਮੇਰੇ ਘਰ ਪਤਾ ਲੱਗੇਗੀ, ਤੂੰ ਨਹੀਂ ਜਾਣਦੀ ਮੇਰੇ ਘਰ ਕਿੰਨਾ ਘਮਸਾਨ ਮੱਚੇਗਾ। ਮੈਂ ਹੁਣ ਕਿਹੜੇ ਮੂੰਹ ਨਾਲ ਘਰ ਜਾਵਾਂਗਾ? ਮੈਂ ਨਹੀਂ ਜਾਣਦਾ ਸੀ ਤੈਨੂੰ ਦਿੱਤੀ ਜ਼ੁਬਾਨ ਮੈਨੂੰ ਇਸ ਭਾਅ ਪਏਗੀ। ਨਿਤਿਕਾ, ਗੁਰੀ ਪਲੀਜ਼ ਤੂੰ ਮੈਨੂੰ ਗਲਤ ਜਾਂ ਮਤਲਬੀ ਨਾ ਸਮਝੀਂ। ਮੈਂ ਜਾਣਦੀ ਹਾਂ ਜੋ ਵੀ ਹੋਇਆ ਸਹੀ ਨਹੀਂ ਹੋਇਆ, ਪਰ ਮੇਰੇ ਕੋਲ ਹੋਰ ਕੋਈ ਰਸਤਾ ਹੀ ਨਹੀਂ ਸੀ। ਮੈਂ ਨਹੀਂ ਜਾਣਦੀ ਸੀ ਕਿ ਮੇਰੀ ਇਹ ਜਾਇਦਾਦ ਹੀ ਇੱਕ ਦਿਨ ਮੇਰੀ ਜਾਨ ਦੀ ਦੁਸ਼ਮਣ ਬਣ ਜਾਵੇਗੀ। ਗੁਰੀ, ਸਭ ਪਾਸੇ ਜ਼ਮੀਨ ਦੇ ਪਿੱਛੇ ਹੀ ਲੜਾਈਆਂ, ਸਾਡੇ ਵੀ ਆਹੀ ਕੁਝ ਚੱਲ ਰਿਹਾ ਆ, ਪਰ ਤੁਹਾਡਾ ਕੀ ਰੌਲਾ ਏ? ਨਿਤਿਕਾ, ਤੂੰ ਸ਼ਰਮਾ ਟੈਕਟਾਈਲਸ ਲਿਮਟਿਡ ਵਾਲਿਆਂ ਦਾ ਨਾਮ ਤਾਂ ਸੁਣਿਆ ਹੀ ਹੋਵੇਗਾ ਨਾ? ਉਹ ਕੰਪਨੀ ਸਾਡੇ ਹੀ ਆ। ਸਾਰੀ ਜ਼ਮੀਨ ਜਾਇਦਾਦ ਮੇਰੇ ਨਾਮ ਆ ਤੇ ਮੇਰੇ ਮੰਮਾ ਉਸ ਦੀ ਕੇਅਰ ਟੇਕਰ ਸਨ। ਇਹ ਗੱਲ ਮੇਰੇ ਪਾਪਾ ਨੂੰ ਕਦੇ ਵੀ ਗਵਾਰਾ ਨਹੀਂ ਸੀ। ਮੰਮੀ ਦੇ ਵਿਆਹ ਤੋਂ ਕੁਝ ਸਾਲ ਬਾਅਦ ਮੇਰੇ ਅਸਲੀ ਪਾਪਾ ਦੀ ਮੌਤ ਹੋ ਗਈ ਸੀ। ਉਹਨਾਂ ਦੀ ਅੱਗੇ ਦੀ ਜ਼ਿੰਦਗੀ ਬਾਰੇ ਸੋਚਦੇ ਹੋਏ ਮੇਰੇ ਨਾਨਾ ਜੀ ਨੇ ਮੇਰੀ ਮੰਮਾ ਦਾ ਦੂਸਰਾ ਵਿਆਹ ਕਰ ਦਿੱਤਾ ਸੀ। ਮੇਰੇ ਦੂਜੇ ਪਾਪਾ ਦੇ ਮਨ ਵਿਚਲੀ ਖੋਟ ਨੂੰ ਭਾਂਪਦਿਆਂ ਹੋਇਆਂ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਬਾਰੇ ਸੋਚਦਿਆਂ ਆਪਣੇ ਮਰਨ ਤੋਂ ਪਹਿਲਾਂ ਹੀ ਸਾਰੀ ਜ਼ਮੀਨ ਜਾਇਦਾਦ ਮੇਰੇ ਨਾਮ ਕਰ ਦਿੱਤੀ ਤੇ ਮੇਰੀ ਮੰਮਾ ਨੂੰ ਮੇਰੀ ਕੇਅਰ ਟੇਕਰ ਬਣਾ ਦਿੱਤੀ।
ਸ਼ਰਤਾਂ ਦੇ ਮੁਤਾਬਿਕ ਜਦ ਤੱਕ ਮੈਂ ਪੱਚੀ ਸਾਲਾਂ ਦੀ ਨਹੀਂ ਹੋ ਜਾਂਦੀ, ਉਦੋਂ ਤੱਕ ਸਾਰੀ ਜਾਇਦਾਦ ਮੇਰੇ ਮੰਮਾ ਦੇ ਹੱਥ 'ਚ ਰਹੇਗੀ, ਪਰ ਜੇ ਕਿਤੇ ਕਿਸੇ ਹਾਦਸੇ 'ਚ ਮੇਰੀ ਮੌਤ ਹੋ ਜਾਂਦੀ ਆ ਤਾਂ ਸਾਰੀ ਜਾਇਦਾਦ ਨਾਨਾ ਜੀ ਦੀ ਬਣਾਈ ਟਰਸਟ ਨੂੰ ਚਲੀ ਜਾਣੀ ਸੀ। ਇਹ ਗੱਲ ਜਦ ਮੇਰੇ ਦੂਜੇ ਪਾਪਾ ਨੂੰ ਪਤਾ ਚੱਲੀ ਤਾਂ ਉਹਨਾਂ ਦੀ ਸਾਰੀ ਜਾਇਦਾਦ ਹੜੱਪਣ ਲਈ ਨਿੱਤ ਨਵੀਆਂ ਚਾਲਾਂ ਵਰਤਣੀਆਂ ਸ਼ੁਰੂ ਕਰ ਦਿੱਤੀਆਂ ਸੀ। ਉਹ ਰੋਜ਼ ਹੀ ਮੇਰੇ ਮੰਮਾ ਨਾਲ ਲੜਦੇ ਸਨ, ਇਸ ਲਈ ਕਿਉਂਕਿ ਉਹ ਮੇਰਾ ਵਿਆਹ ਕਰਨਾ ਚਾਹੁੰਦੇ ਸੀ ਆਪਣੇ ਕਿਸੇ ਰਿਸ਼ਤੇਦਾਰ ਨਾਲ, ਕਿਉਂਕਿ ਵਿਆਹ ਪਿੱਛੋਂ ਮੇਰੀ ਜਾਇਦਾਦ 'ਚ ਮੇਰੇ ਪਤੀ ਦਾ ਬਰਾਬਰ ਦਾ ਹਿੱਸਾ ਹੋਣਾ ਸੀ, ਇਸ ਲਈ ਉਹਨਾਂ ਨੂੰ ਬੈਠੇ ਬਿਠਾਏ ਹੀ ਮੇਰੀ ਅੱਧੀ ਜਾਇਦਾਦ ਮਿਲ ਜਾਣੀ ਸੀ। ਕੁਝ ਦਿਨਾਂ ਬਾਅਦ ਮੈਂ ਪੱਚੀ ਸਾਲਾਂ ਦੀ ਹੋ ਜਾਣਾ ਆ, ਫਿਰ ਸਾਰੀ ਜਾਇਦਾਦ ਕਾਨੂੰਨੀ ਰੂਪ ਨਾਲ ਮੇਰੀ ਹੋ ਜਾਏਗੀ। ਤੂੰ ਸ਼ਾਇਦ ਨਹੀਂ ਜਾਣਦਾ, ਮੈਂ ਤੈਨੂੰ ਪਿਛਲੇ ਕਈ ਮਹੀਨਿਆਂ ਤੋਂ ਫੋਲੋ ਕਰ ਰਹੀ ਹਾਂ। ਕਈ ਮਹੀਨੇ ਪਹਿਲਾਂ ਜਦ ਮੈਂ ਤੇ ਮੇਰੇ ਮੰਮਾ ਕਿਤੇ ਜਾ ਰਹੇ ਸਾਂ, ਰਸਤੇ 'ਚ ਸੜਕ ਦੇ ਵਿਚਕਾਰ ਕੁਝ ਮੁੰਡੇ ਇੱਕ ਮੁੰਡੇ ਨੂੰ ਬਹੁਤ ਬੁਰੀ ਤਰ੍ਹਾਂ ਮਾਰ ਰਹੇ ਸਨ। ਉਦੋਂ ਹੀ ਪਤਾ ਨਹੀਂ ਕਿੱਧਰੋਂ ਤੁਸੀਂ ਆਏ ਤੇ ਇਕੱਲੇ ਹੀ ਇੰਨੇ ਜਣਿਆਂ ਨਾਲ ਭਿੜ ਗਏ। ਸਭ ਨੂੰ ਕੁੱਟ-ਕੁੱਟ ਕੇ ਉੱਥੋਂ ਭਜਾਇਆ ਤੇ ਆਪਣੇ ਦੋਸਤ ਦੀ ਜਾਨ ਬਚਾਈ। ਉਸ ਦਿਨ ਤੁਹਾਡੀ ਬਹਾਦਰੀ ਦੇਖ ਕੇ ਮੰਮਾ ਨੇ ਇਹੀ ਕਿਹਾ ਸੀ ਕਿ ਮੈਨੂੰ ਕਿਸੇ ਏਦਾਂ ਦੇ ਹੀ ਦਲੇਰ ਮੁੰਡੇ ਦੀ ਤਲਾਸ਼ ਆ ਜੋ ਮੇਰੇ ਮਗਰੋਂ ਮੇਰੀ ਧੀ ਦੀ ਹਿਫਾਜ਼ਤ ਕਰ ਸਕੇ। ਫਿਰ ਉਸੇ ਦਿਨ ਉਹਨਾਂ ਨੇ ਤੇਰੇ ਬਾਰੇ ਸਭ ਕੁਝ ਪਤਾ ਕੀਤਾ ਸੀ। ਜਦ ਉਹਨਾਂ ਨੂੰ ਤੇਰੇ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਇਹ ਜਾਣ ਕੇ ਕਿ ਤੁਸੀਂ ਉਹਨਾਂ ਦੀ ਬਚਪਨ ਦੀ ਸਹੇਲੀ ਦਿਆਲ ਕੌਰ ਦੇ ਬੇਟੇ ਹੋ। ਮੇਰੀ ਮੰਮੀ ਤੇ ਤੁਹਾਡੇ ਮੰਮੀ ਬਚਪਨ 'ਚ ਇਕੱਠੇ ਹੀ ਇੱਕੋ ਸਕੂਲੇ ਪੜ੍ਹਨ ਜਾਇਆ ਕਰਦੇ ਸੀ। ਆਹਮੋ ਸਾਹਮਣੇ ਦੋਵਾਂ ਦੇ ਘਰ ਹੋਣ ਕਰਕੇ ਸਾਰਾ ਦਿਨ ਉਹ ਇਕੱਠੀਆਂ ਹੀ ਖੇਡਦੀਆਂ ਰਹਿੰਦੀਆਂ ਸਨ। ਜਦ ਦੋਵੇਂ ਪੰਜਵੀਂ ਕਲਾਸ 'ਚ ਸਨ ਤਾਂ ਤੁਹਾਡੇ ਮੰਮੀ ਦੇ ਪਾਪਾ ਦਾ ਟਰਾਂਸਫਰ ਕਿਤੇ ਹੋਰ ਹੋ ਗਿਆ ਹੈ, ਤਾਂ ਸਾਰਾ ਪਰਿਵਾਰ ਦੂਜੀ ਜਗ੍ਹਾ ਚਲਾ ਗਿਆ। ਟਾਈਮ ਬੀਤਦਾ ਗਿਆ, ਦੋਵਾਂ ਦੇ ਵਿਆਹ ਹੋ ਗਏ, ਫਿਰ ਦੋਵੇਂ ਆਪਣੀ ਪਰਿਵਾਰ ਦੀਆਂ ਜ਼ਿੰਮੇਵਾਰੀਆਂ 'ਚ ਉਲਝ ਕੇ ਰਹਿ ਗਈਆਂ। ਮੰਮਾ ਬਸ ਸਹੀ ਟਾਈਮ ਦਾ ਇੰਤਜ਼ਾਰ ਕਰ ਰਹੇ ਸਨ ਤਾਂ ਕਿ ਉਹ ਤੇਰੇ ਘਰ ਆ ਕੇ ਇਸ ਬਾਰੇ ਗੱਲ ਕਰ ਸਕਣ, ਪਰ ਉਸ ਸਭ ਤੋਂ ਪਹਿਲਾਂ ਹੀ ਇਹ ਸਭ ਕੁਝ ਹੋ ਗਿਆ। ਤੁਹਾਨੂੰ ਪਤਾ ਆ, ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਪਾਪਾ ਨੇ ਮੇਰੀ ਮੰਮਾ ਨੂੰ ਮਾਰ ਦਿੱਤਾ। ਕਿਸ ਲਈ? ਸਿਰਫ ਇਹ ਜਾਇਦਾਦ ਲਈ। ਉਹ ਇੱਕ ਵਾਰੀ ਮੂੰਹੋਂ ਤਾਂ ਕਹਿੰਦੇ, ਮੈਂ ਖੁਸ਼ੀ-ਖੁਸ਼ੀ ਸਾਰੀ ਜਾਇਦਾਦ ਉਹਨਾਂ ਨੂੰ ਸੌਂਪ ਦੇਣੀ ਸੀ, ਪਰ ਅੱਜ ਜੋ ਹੋਇਆ ਆ ਨਾ, ਉਸਨੇ ਮੇਰੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।